ਬਾਰਾਂ ਦਸੰਬਰ ਨੂੰ ਇੱਕ ਐਫ ਆਈ ਆਰ ਪੰਜਾਬ ਸਰਕਾਰ ਵੱਲੋਂ ਕੁਝ ਪੱਤਰਕਾਰਾਂ ਦੇ ਵਿਰੁੱਧ ਕੀਤੀ ਜਾਂਦੀ ਹੈ। ਕਿਹਾ ਜਾਂਦਾ ਹੈ ਵੀ ਉਹ ਤੇ ਪੱਤਰਕਾਰ ਹੀ ਨਹੀਂ ਹਨ, ਯੂਟਿਊਬਰ ਹਨ। ਉਹ ਯੂਟਿਊਬਰ ਹਨ ਜਾਂ ਪੱਤਰਕਾਰ ਹਨ, ਇਹਦੇ ਬਾਰੇ ਤੇ ਚਰਚਾ ਹੁਣ ਆਪਾਂ ਕਰਾਂਗੇ ਹੀ ਕਰਾਂਗੇ। ਪਰ ਵੱਡਾ ਸਵਾਲ ਹੈ ਵੀ ਹਕੂਮਤ ਵੱਲੋਂ ਇਸ ਢੰਗ ਦੇ ਨਾਲ ਕੇਸ ਦਰਜ ਕਰਨ ਤੋਂ ਬਾਅਦ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ, ਪਤਾ ਜਾ ਕੇ ਲੱਗਦਾ ਹੈ ਪੰਦਰਾਂ ਵੀਹ ਦਿਨ ਬਾਅਦ ਉਹਨਾਂ ਪੱਤਰਕਾਰਾਂ ਨੂੰ। ਇਹ ਬਹੁਤ ਵੱਡੇ ਸਵਾਲ ਨੇ। ਹਕੂਮਤ ਵੱਲੋਂ ਜਿਸ ਢੰਗ ਦੇ ਨਾਲ ਸਵਾਲ ਪੁੱਛਣ ਦੇ ਨਾਂ ਦੇ ਉੱਤੇ ਐਫ ਆਈ ਆਰ ਦਿੱਤੀ ਜਾ ਰਹੀ ਹੈ, ਇਹਦੇ ਬਾਰੇ ਚਰਚਾ ਕਰਨ ਵਾਸਤੇ ਅਸੀਂ ਉਚੇਚਾ ਤੌਰ ਤੇ ਸੱਦਾ ਦਿੱਤਾ ਹੈ ਐਡਵੋਕੇਟ ਅਮਨਦੀਪ ਕੌਰ ਨੂੰ, ਜਿਹੜੇ ਜਮਹੂਰੀ ਅਧਿਕਾਰ ਸਭਾ ਦੇ ਵਿੱਚ ਕੰਮ ਕਰਦੇ ਨੇ। ਜੀ ਆਇਆਂ ਜੀ।
ਬਹੁਤ ਬਹੁਤ ਧੰਨਵਾਦ ਜੀ।
ਨਾਲ ਹੀ ਉੱਘੇ ਚਿੰਤਕ ਪ੍ਰੋਫੈਸਰ ਜੈਪਾਲ ਜੀ, ਜਿਹੜੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਹੁੰਦੇ ਨੇ। ਜੀ ਆਇਆਂ ਜੀ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਜੀ ਗਿੱਲ ਸਾਹਿਬ।
ਪਹਿਲਾ ਸਵਾਲ ਜਿਹੜਾ ਆ ਐਡਵੋਕੇਟ ਅਮਨਦੀਪ ਕੌਰ ਕੋਲੋਂ ਵੀ ਕੀ ਇਹ ਮਸਲਾ ਕੀ ਹੈ ਜੀ, ਜਿਹੜਾ ਇਹ ਪੱਤਰਕਾਰਾਂ ਤੇ ਜਿਹੜਾ ਕੇਸ ਜਿਸ ਢੰਗ ਦੇ ਨਾਲ ਦਰਜ ਕੀਤਾ ਗਿਆ ਆ, ਇਹ ਪੱਤਰਕਾਰ ਹਨ ਨਹੀਂ ਹਨ, ਇਹ ਅਲੱਗ ਇੱਕ ਸਵਾਲ ਤੇ ਹੈ ਹੀ ਹੈ, ਪਰ ਜਿਸ ਢੰਗ ਦੇ ਨਾਲ ਇਹ ਹਕੂਮਤ ਵੱਲੋਂ ਹਮਲਾ ਬੋਲਿਆ ਗਿਆ, ਇਹਦੇ ਬਾਰੇ ਤੁਸੀਂ ਆਪਣੇ ਦਿਓ ਵਿਚਾਰ।
ਅ ਪੱਤਰਕਾਰਾਂ ਦੇ ਉੱਤੇ ਨਾ ਅ, ਸਵਾਲ ਪੁੱਛਣ ਨੂੰ ਲੈ ਕੇ ਵੀ ਉਹਨਾਂ ਨੇ ਸਰਕਾਰ ਨੂੰ ਕੁਝ ਸਵਾਲ ਪੁੱਛੇ। ਅਸਲ ਵਿੱਚ ਉਹ ਸਰਕਾਰ ਤੋਂ ਸਵਾਲ ਪੁੱਛਣ ਦੇ ਲਈ ਸਭ ਤੋਂ ਪਹਿਲਾਂ ਆਰਟੀਆਈ ਐਕਟਿਵਿਸਟ ਨੇ ਮਣਿਕ ਗੋਇਲ, ਜਿਹੜੇ ਸਿਰਫ ਉਹਨਾਂ ਨੇ ਪਹਿਲੀ ਵਾਰ ਨਹੀਂ, ਉਹ ਬਹੁਤ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਨੂੰ ਵੀ ਲਗਾਤਾਰ ਆਰਟੀਆਈ ਦੇ ਰਾਹੀਂ ਅੱਡ-ਅੱਡ ਮਸਲਿਆਂ ਦੇ ਨੂੰ ਲੈ ਕੇ ਸਵਾਲ ਕਰਦੇ ਰਹੇ ਨੇ ਤੇ ਉਹਦੇ ਨਾਲ ਜਾਣਕਾਰੀਆਂ ਦੇ ਨਾਲ ਬਹੁਤ ਬਹੁਤ ਵਾਰੀ ਇਸ ਤਰ੍ਹਾਂ ਹੋਇਆ ਵੀ ਸਰਕਾਰ ਜਿਹੜੀ ਹੈ ਉਹਦੇ ਬਹੁਤ ਸਾਰੇ ਰਾਜ਼ ਖੁੱਲ੍ਹੇ ਨੇ ਤੇ ਉਹ ਲੋਕਾਂ ਦੇ ਵਿੱਚ ਐਕਸਪੋਜ਼ ਹੁੰਦੀ ਹੈ ਸਰਕਾਰ। ਇਸੇ ਤਰ੍ਹਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਜਿਵੇਂ ਉਹਨਾਂ ਨੇ ਦੱਸਿਆ ਵੀ ਉਹਨਾਂ ਨੇ ਸਵਾਲ ਕੀਤੇ ਸੀ ਵੀ ਪਹਿਲੀਆਂ ਸਰਕਾਰਾਂ ਦੇ ਵਿੱਚ ਜਿਹੜੇ ਹੈਲੀਕਾਪਟਰ ਸੀ ਉਹ ਕੌਣ ਚਲਾ ਰਿਹਾ ਸੀ ਤੇ ਕਿੰਨੇ ਚੱਲੇ ਨੇ, ਕਿਉਂਕਿ ਹੈਲੀਕਾਪਟਰ ਜਿਹੜਾ ਹੈ ਇਹਨਾਂ ਦਾ ਕੋਈ ਪਰਸਨਲ ਨਹੀਂ ਹੈ ਚੀਫ ਮਿਨਿਸਟਰ ਦਾ ਜਾਂ ਕਿਸੇ ਵੀ ਹੋਰ ਮੰਤਰੀ ਦਾ। ਪੰਜਾਬ ਦੇ ਵਿੱਚ ਸਾਡੀ ਪੁਲਿਸ ਕੋਲ ਹੈਲੀਕਾਪਟਰ ਨਹੀਂ ਹੈ, ਸਾਡੇ ਮੁੱਖ ਮੰਤਰੀ ਕੋਲ ਹੈ। ਤੇ ਇਹ ਜਦੋਂ ਆਪਾਂ ਕਹਿ ਲਈਏ ਵੀ ਨੱਬੇਵਿਆਂ ਦਾ ਦੌਰ ਸੀ, ਇਹ ਉਸ ਵੇਲੇ ਦਿੱਤੇ ਗਏ ਸੀ ਕਿਉਂਕਿ ਉਦੋਂ ਸੀ ਵੀ ਐਮਰਜੈਂਸੀ, ਮਤਲਬ ਸੜਕ ਤੋਂ ਲੈ ਕੇ ਜਾਣ ਲਈ ਖਤਰਾ ਹੁੰਦਾ ਹੈ, ਮਹਿਸੂਸ ਹੁੰਦਾ ਹੈ, ਤੇ ਇਸ ਕਰਕੇ ਚੀਫ ਮਿਨਿਸਟਰ ਦੀ, ਮੁੱਖ ਮੰਤਰੀ ਦੀ ਜਾਨ ਜਿਹੜੀ ਕੀਮਤੀ ਹੈ, ਤਾਂ ਕਰਕੇ ਉਹਨਾਂ ਨੂੰ ਹੈਲੀਕਾਪਟਰ ਦੀ ਖਾਸ ਸੁਵਿਧਾ ਜਿਹੜੀ ਉਹ ਦਿੱਤੀ ਗਈ ਤਾਂ ਕਿ ਉਹ ਖਾਸ ਮੌਕਿਆਂ ਤੇ ਉਹਨੂੰ ਵਰਤ ਸਕਣ। ਹੁਣ ਇਹਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਵੀ ਹੈਲੀਕਾਪਟਰ ਦਾ ਇੱਕ ਘੰਟੇ ਦਾ ਖਰਚਾ ਚਾਰ ਲੱਖ ਰੁਪਏ ਦੇ ਕਰੀਬ ਹੈ ਤੇ ਇੱਕ ਤੋਂ ਦਸ ਦਸੰਬਰ ਦੇ ਵਿੱਚ ਸਾਡੇ ਜਿਹੜੇ ਮੁੱਖ ਮੰਤਰੀ ਨੇ ਉਹ ਜਾਪਾਨ ਤੇ ਕੋਰੀਆ ਦੇ ਦੌਰੇ ਤੇ ਗਏ ਸੀ ਤੇ ਉਹਨਾਂ ਦੇ ਗੈਰ ਮੌਜੂਦਗੀ ਦੇ ਵਿੱਚ ਇੱਕ ਇੱਕ ਦਿਨ ਇਹ ਪੂਰਾ ਹੈਲੀਕਾਪਟਰ ਚੱਲਦਾ, ਇੱਥੋਂ ਅੰਮ੍ਰਿਤਸਰ ਜਾਂਦਾ, ਫਿਰ ਵਾਪਸ ਆਉਂਦਾ, ਤੇ ਉਹ ਰਡਾਰ ਦੇ ਨਾਲ ਮਨਿਕ ਗੋਇਲ ਨੇ ਕਿਤੇ ਟਰੈਕ ਕੀਤਾ, ਇੱਕ ਐਪ ਹੁੰਦੀ ਹੈ ਜਿਹਦੇ ਵਿੱਚ ਉਹ ਸਾਰੀ ਜਾਣਕਾਰੀ ਆਉਂਦੀ ਹੈ ਉਹ ਕਿੱਥੇ ਕਿੱਥੇ ਗਿਆ, ਤੇ ਉਸ ਤੋਂ ਬਾਅਦ ਉਹਨੇ ਕੁਝ ਸਵਾਲ ਪੁੱਛੇ ਆਰਟੀਆਈ ਰਾਹੀਂ ਵੀ ਇਹਨੂੰ ਕੌਣ ਚਲਾ ਰਿਹਾ ਸੀ। ਆਰਟੀਆਈ ਦੇ ਰਾਹੀਂ ਉਹਨਾਂ ਨੇ ਜਵਾਬ ਦੇਣ ਤੋਂ ਮਨਾ ਕਰਤਾ ਵੀ ਇਹ ਤਾਂ ਸੁਰੱਖਿਆ ਦਾ ਮਸਲਾ ਹੈ। ਤੇ ਉਸ ਤੋਂ ਬਾਅਦ ਉਹਨੇ ਉਹੀ ਸਵਾਲ ਜਿਹੜੇ ਉਹ ਫੇਸਬੁੱਕ ਦੀ ਆਪਦੀ ਇੱਕ ਪੋਸਟ ਤੇ ਪਾਏ ਤੇ ਉਹ ਪੋਸਟ 'ਚ ਕੁਝ ਕੁ ਬੰਦਿਆਂ ਨੇ, ਕੁਝ ਹੋਰ ਜਿਹੜੇ ਨੌਜਵਾਨ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਸਰਕਾਰ ਨੂੰ ਲਗਾਤਾਰ ਸਵਾਲ ਕਰ ਰਹੇ ਨੇ, ਉਹਨਾਂ ਨੇ ਆਪਦੇ ਚੈਨਲ ਚਲਾਏ ਨੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਉਹ ਐਕਟਿਵ ਨੇ, ਉਹਨਾਂ ਨੂੰ ਸਿਰਫ ਕੁਝ ਹਜ਼ਾਰ ਨਹੀਂ ਕਈ ਲੱਖਾਂ ਦੇ ਤੱਕ ਲੋਕ ਦੇਖਦੇ ਨੇ। ਤੇ ਉਹਨਾਂ ਨੇ ਜਦੋਂ ਇਹ ਉਸੇ ਪੋਸਟ ਨੂੰ ਸ਼ੇਅਰ ਕਰਕੇ ਸਵਾਲ ਕੀਤੇ ਤਾਂ ਫਿਰ ਉਹ ਦਸ ਬੰਦਿਆਂ ਦੇ ਉੱਤੇ ਕੁੱਲ ਆ ਜਿਹੜਾ ਸਰਕਾਰ ਵੱਲੋਂ ਪਰਚਾ ਦਰਜ ਕੀਤਾ ਗਿਆ ਬਾਈ ਦਸੰਬਰ ਦੇ ਆਸ-ਪਾਸ, ਜਿਹੜਾ ਨਸ਼ਰ ਹੁੰਦਾ ਇੱਕ ਤਰੀਕ ਤੋਂ ਬਾਅਦ ਵੀ ਇਹ ਜਿਹੜਾ ਪਰਚਾ ਹੈ ਸਰਕਾਰ ਵੱਲੋਂ ਕੀਤਾ ਗਿਆ ਹੈ। ਤੇ ਇਹ ਬਿਲਕੁਲ ਹੀ ਬੇਬੁਨਿਆਦ ਪਰਚਾ ਹੈ। ਅ, ਸਰਕਾਰ ਨੇ ਜਿਹੜੀਆਂ ਧਾਰਾਵਾਂ ਇਹਦੇ ਚ ਲਾਈਆਂ ਨੇ, ਤਿੰਨ ਸੌ ਤਰਵੰਜਾ ਲਾਈ ਹੈ, ਇਕਾਹਠ ਲਾਈ ਹੈ ਧਾਰਾ, ਤੇ ਉਹ ਬਣਦੀ ਵੀ ਨਹੀਂ ਹੈ ਧਾਰਾ, ਉਹਦੀ ਅੱਗੇ ਚਰਚਾ ਕਰ ਸਕਦੇ ਹਾਂ। ਪਰ ਇਹ ਮਤਲਬ ਉਹ ਲੋਕ ਜਿਨ੍ਹਾਂ ਨੇ ਸਰਕਾਰ ਨੂੰ ਸਿੱਧੇ ਰੂਪ 'ਚ ਸਵਾਲ ਕੀਤੇ, ਤੇ ਸਵਾਲ ਕਰਨਾ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਜੁਰਮ ਨਹੀਂ ਹੈ, ਉਹਨਾਂ ਦੇ ਉੱਤੇ ਅੱਜ ਜਿਹੜੇ ਆ ਪਰਚੇ ਕਰ ਦਿੱਤੇ ਗਏ ਨੇ।
ਜਿਹੜੀ ਐਪ ਦੀ ਤੁਸੀਂ ਗੱਲ ਕਰਦੇ ਹੋ, ਐਪ ਤੇ ਮਤਲਬ ਪੇਡ ਵੀ ਨਹੀਂ ਹੈ, ਉਹ ਤਾਂ ਆਪਾਂ ਆਪ ਆਮ ਮੋਬਾਈਲ ਦੇ ਵਿੱਚ ਸਾਰੇ ਹੀ ਆਪਾਂ ਦੇਖ ਸਕਦੇ ਹਾਂ, ਕੋਈ ਉਹ ਐਡੀ ਪ੍ਰੋਬਲਮ ਨਹੀਂ ਹੈ।
ਬਿਲਕੁਲ।
ਪਰ ਜਿਸ ਢੰਗ ਦੇ ਨਾਲ ਜੇ ਉਹਨਾਂ ਨੇ ਇਹ ਦੇਖ ਲਿਆ, ਪਤਾ ਲੱਗ ਗਿਆ ਉਹਨਾਂ ਨੂੰ, ਤੇ ਇਹ ਫਿਰ ਇਹਦੇ ਤੇ ਕੀ ਕਾਰਵਾਈ ਕੀ ਫਿਰ ਕੋਈ ਬਣਦੀ ਸੀ?
ਨਹੀਂ, ਕਾਰਵਾਈ ਕੋਈ ਨਹੀਂ ਬਣਦੀ। ਦੇਖੋ, ਇੱਕ ਤਾਂ ਸਰਕਾਰ ਆਪ ਹੀ ਇਸ ਗੱਲ ਨੂੰ ਮੰਨ ਗਈ ਵੀ ਹਾਂ, ਜਦੋਂ ਮੁੱਖ ਮੰਤਰੀ ਇੱਥੇ ਨਹੀਂ ਸੀਗੇ ਤਾਂ ਅਸੀਂ ਪਤਾ ਨਹੀਂ ਗਵਰਨਰ ਦਾ ਉਹਨਾਂ ਨੇ ਕਿਹਾ ਵੀ ਗਵਰਨਰ ਸਾਹਿਬ ਜਿਹੜੇ ਆ ਉਹ ਇੱਕ ਦਿਨ ਉਹਨਾਂ ਨੂੰ ਦਿੱਤਾ ਗਿਆ ਸੀ ਹੈਲੀਕਾਪਟਰ, ਉਹ ਲੈ ਕੇ ਗਏ। ਜੇ ਤੁਸੀਂ ਆਪ ਮੰਨ ਰਹੇ ਹੋ, ਚਾਹੇ ਨਹੀਂ ਵੀ ਮੰਨ ਰਹੇ, ਉਹਨਾਂ ਨੇ ਇੱਕ ਸਵਾਲ ਕੀਤਾ ਸੀ ਨਾ, ਸਵਾਲ ਦਾ ਜਵਾਬ ਦੇਣ ਦੀ ਥਾਂ ਤੇ ਤੁਸੀਂ ਉਹਨਾਂ ਨੂੰ ਸਿੱਧਾ ਸਿੱਧਾ ਡਰਾ ਧਮਕਾ ਰਹੇ ਹੋ ਕੇਸ ਪਾ ਕੇ, ਤਾਂ ਕਿ ਉਹ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਲੈਣਾ, ਆਰਟੀਆਈਆਂ ਫਾਈਲ ਕਰਨਾ ਜਾਂ ਸਰਕਾਰ ਨੂੰ ਸਵਾਲ ਕਰਨਾ ਹੀ ਬੰਦ ਕਰ ਦੇਣ। ਸਮੱਸਿਆ ਤਾਂ ਉੱਥੇ ਹੈ ਵੀ ਜਦੋਂ ਤੁਸੀਂ ਆਪ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਮੁੱਖ ਮੰਤਰੀ ਇੱਥੇ ਐਮਪੀ ਸੀ, ਉਦੋਂ ਸੰਸਦ ਦੇ ਵਿੱਚ ਮੁੱਖ ਮੰਤਰੀ ਨੇ ਇਹ ਸਿੱਧਾ ਸਵਾਲ ਕੀਤਾ ਸੀ। ਉਦੋਂ I T act ਦੀ ਇੱਕ ਧਾਰਾ ਹੁੰਦੀ ਸੀ ਛਿਆਹਠ ਏ, ਉਸ ਧਾਰਾ ਦੇ ਅੰਦਰ ਵੀ ਉਹ ਸਿੱਧਾ ਸਿੱਧਾ ਇਸ ਰੂਪ ਦੇ ਵਿੱਚ ਉਦੋਂ ਚਰਚਾ ਹੋਈ ਸੀ ਵੀ ਉਹ ਧਾਰਾ ਜਿਹੜੀ ਹੈ ਉਹ ਸਾਡੇ ਸੰਵਿਧਾਨ ਦੇ ਆਰਟੀਕਲ ਉੱਨੀ ਆ, ਜਿਹੜਾ ਧਾਰਾ ਉੱਨੀ ਹੈ, ਉੱਨੀ ਇੱਕ ਦੀ ਉਲੰਘਣਾ ਹੈ, ਵੀ ਜਿਹੜਾ ਉੱਨੀ ਇੱਕ ਸਾਨੂੰ ਆਜ਼ਾਦੀਆਂ ਦਿੰਦਾ ਹੈ ਵੀ ਅਸੀਂ ਬੋਲਣ ਦੀ, ਆਪਦੇ ਵਿਚਾਰਾਂ ਦੇ ਪ੍ਰਗਟਾਵੇ ਦੀ ਸਾਡੇ ਕੋਲ ਆਜ਼ਾਦੀ ਹੈ, ਛਿਆਹਠ ਏ ਜਿਹੜੀ ਹੈ ਉਹਦੇ ਉਲਟ ਜਾਂਦੀ ਹੈ, ਤਾਂ ਉਹ ਬਾਅਦ ਚੋਂ ਰੱਦ ਵੀ ਕਰ ਦਿੱਤੀ ਗਈ ਸੀ ਛਿਆਹਠ ਏ। ਅੱਜ ਉਹੀ ਉਹੀ ਮੁੱਖ ਮੰਤਰੀ ਜਿਹੜਾ ਉਸ ਵੇਲੇ ਸੰਸਦ 'ਚ ਬਿਆਨ ਦਿੰਦਾ ਹੈ ਬਈ ਜੀ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਪੁੱਛਣਾ ਇਹ ਕਦੋਂ ਤੋਂ ਤੁਸੀਂ ਸਾਡੀਆਂ ਆਜ਼ਾਦੀਆਂ ਖੋਹ ਰਹੇ ਹੋ, ਸਾਨੂੰ ਸਾਡੀ ਜ਼ੁਬਾਨ ਬੰਦੀ ਕਰ ਰਹੇ ਹੋ। ਅੱਜ ਉਹੀ ਹੂਬਹੂ ਚੀਜ਼ਾਂ ਸਰਕਾਰ ਕਰ ਰਹੀ ਹੈ, ਸਗੋਂ ਹੋਰ ਹੋਰ ਉਹ ਤੋਂ ਥੱਲੜਲੇ ਪੱਧਰ ਤੇ ਜਦੋਂ ਤੁਹਾਨੂੰ ਘੇਰ ਕੇ ਸਵਾਲ ਪੁੱਛੇ ਜਾਂਦੇ ਨੇ। ਤੁਸੀਂ ਪਹਿਲਾਂ ਕੀਤਾ ਕੀ ਹੈ ਪੰਜਾਬ ਦੇ ਵਿੱਚ? ਜਿੰਨੇ ਚੈਨਲ ਨੇ ਸੋਸ਼ਲ ਮੀਡੀਆ ਵਾਲੇ ਨੇ, ਅਖਬਾਰਾਂ ਦੇ ਵਿੱਚ ਉਹਨਾਂ ਨੂੰ ਮਸ਼ਹੂਰੀਆਂ ਦੇਣ ਦੇ ਨਾਮ ਤੇ ਜਾਂ ਉਸ ਤਰ੍ਹਾਂ ਦੇ ਨਾਲ ਕਿਸੇ ਨੂੰ ਡਰਾ ਕੇ, ਕਿਸੇ ਨੂੰ ਧਮਕਾ ਕੇ ਜਾਂ ਰਿਸ਼ਵਤਾਂ ਦੇ ਨਾਲ ਜਾਂ ਪੈਸੇ ਦੇ ਕੇ ਸਰਕਾਰੀ ਖਜ਼ਾਨੇ ਦੇ ਵਿੱਚੋਂ, ਤੁਸੀਂ ਬਹੁਤੇ ਮੀਡੀਆ ਵਾਲੇ ਜਿਹੜੇ ਨੇ ਉਹ ਉਹ ਇਸ ਤਰ੍ਹਾਂ ਨਾਲ ਕਰਤੇ ਵੀ ਉਹ ਜਿਵੇਂ ਇੱਕ ਗੋਦੀ ਮੀਡੀਆ ਚੱਲਦਾ ਉਵੇਂ ਤੁਹਾਡੀ ਭਗਤੀ ਦੇ ਵਿੱਚ ਲੀਨ ਨੇ ਅੱਜ ਦੇ ਸਮੇਂ 'ਚ।
ਨੱਬੇ ਤੋਂ ਪਚਾਨਵੇਂ ਪਰਸੈਂਟ ਮੀਡੀਆ ਤੁਹਾਨੂੰ ਕੋਈ ਸਵਾਲ ਨਹੀਂ ਕਰਦਾ, ਤੁਹਾਡੀਆਂ ਖਬਰਾਂ ਬਹੁਤ ਚੰਗੇ ਤਰੀਕੇ ਨਾਲ ਦਿਖਾ ਰਿਹਾ। ਲੋਕਾਂ ਦੇ ਵਿੱਚ ਮੀਡੀਆ ਜਿਹੜਾ ਹੈ ਉਹਦੀ ਆਜ਼ਾਦ ਆਜ਼ਾਦ ਮੀਡੀਆ ਹੋਣਾ ਬਹੁਤ ਜ਼ਰੂਰੀ ਹੈ, ਉਹ ਚੌਥਾ ਥੰਮ੍ਹ ਹੁੰਦਾ ਸਾਡੇ। ਤੇ ਅੱਜ ਦੇ ਸਮੇਂ ਦੇ ਵਿੱਚ ਜੇ ਤੁਸੀਂ ਮੀਡੀਆ ਨੂੰ ਖਰੀਦ ਲੈਂਦੇ ਹੋ ਤਾਂ ਜਿਹੜੇ ਅੱਜ ਬਚੇ ਖੁਚੇ ਪੱਤਰਕਾਰ ਨੇ ਜਿਹੜੇ ਲਗਾਤਾਰ ਤੁਹਾਨੂੰ ਐਕਸਪੋਜ਼ ਕਰ ਰਹੇ ਨੇ, ਤੁਹਾਡੀ ਸਮੱਸਿਆ ਅੱਜ ਉਹਨਾਂ ਤੋਂ ਹੈ। ਵੀ ਆਉਣ ਵਾਲੇ ਇੱਕ ਸਾਲ ਦੇ ਵਿੱਚ, ਜਦੋਂ ਅੱਜ ਚਾਰ ਸਾਲ ਸਾਡੀ ਸਰਕਾਰ ਨੂੰ ਪੂਰੇ ਹੋ ਗਏ ਨੇ, ਤਾਂ ਸਾਡੀ ਸਰਕਾਰ ਲਗਭਗ ਹਰ ਫਰੰਟ ਤੇ ਫੇਲ। ਅਸੀਂ ਬਹੁਤ ਵੱਡੇ ਮੈਨੀਫੈਸਟੋ 'ਚ ਵਾਅਦੇ ਕੀਤੇ ਸੀ, ਉਹਨਾਂ ਵਿੱਚੋਂ ਵਾਅਦੇ ਕੋਈ ਬਹੁਤੇ ਪੂਰੇ ਹੋਏ ਨਹੀਂ, ਤੇ ਅੱਜ ਸਾਡੇ ਕੋਲ ਜਵਾਬ ਦੇਣ ਨੂੰ ਕੁਝ ਹੈ ਨਹੀਂ। ਤਾਂ ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਕਰਦੀਆਂ ਰਹੀਆਂ ਨੇ ਵੀ ਤੁਸੀਂ ਸਵਾਲ ਹੀ ਬੰਦ ਕਰੋ, ਤਾਂ ਉਸ ਤਰ੍ਹਾਂ ਦੇ ਨਾਲ ਉਹ ਤੋਂ ਇੱਕ ਕਦਮ ਅੱਗੇ ਜਾ ਕੇ ਵੀ ਉਹ ਜਿਹੜੇ ਸਵਾਲ ਪੁੱਛ ਰਹੇ ਨੇ, ਕਿਉਂਕਿ ਅੱਜ ਧਰਨੇ ਤੇ ਲੋਕ ਅੱਜ ਵੀ ਲਾ ਰਹੇ ਨੇ। ਪਹਿਲਾਂ ਜਿਹੜੇ ਪਟਿਆਲੇ ਲੱਗਦੇ ਸੀ, ਫਿਰ ਜਿਹੜੇ ਇੱਥੇ ਮੋਰਿੰਡੇ ਲੱਗਦੇ ਰਹੇ ਨੇ, ਅੱਜ ਉਹ ਸਾਰੇ ਸੰਗਰੂਰ ਧਰਨੇ ਲੱਗ ਰਹੇ ਨੇ। ਰੋਡਵੇਜ਼ ਦੇ ਮੁਲਾਜ਼ਮਾਂ ਦੀ ਹੜਤਾਲ ਹੁੰਦੀ ਹੈ, ਇੱਥੇ ਅਧਿਆਪਕ ਵੀ ਹੜਤਾਲ ਕਰ ਰਹੇ ਨੇ, ਪੱਕੀਆਂ ਨੌਕਰੀਆਂ ਨੂੰ ਲੈ ਕੇ ਲੋਕ ਲੜ ਰਹੇ ਨੇ। ਉਹ ਸਾਰੇ ਜਿਹੜੇ ਲੋਕ ਲੜ ਰਹੇ ਨੇ, ਹੜਤਾਲਾਂ ਕਰ ਰਹੇ ਨੇ, ਧਰਨੇ ਲਾ ਰਹੇ ਨੇ, ਉਹਨਾਂ ਨੂੰ ਲੋਕਾਂ ਤੱਕ ਲੈ ਕੇ ਕੌਣ ਜਾਂਦਾ? ਉਹ ਮੀਡੀਆ ਹੀ ਹੈ। ਤਾਂ ਇਸੇ ਮੀਡੀਆ ਤੋਂ ਡਰਦੇ ਨੇ ਵੀ ਕੁਝ ਕੁ ਸੌ ਲੋਕ ਜੇ ਹੜਤਾਲ ਕਰ ਲੈਣ ਸਾਨੂੰ ਫਰਕ ਨਹੀਂ ਪੈਂਦਾ, ਪਰ ਇਹੀ ਜੇ ਹੜਤਾਲ ਲੱਖਾਂ 'ਚ ਲੋਕ ਦੇਖਦੇ ਨੇ ਤਾਂ ਸਾਡੇ ਵਿਰੁੱਧ ਲੋਕ ਜਿਹੜੇ ਨੇ ਉਹ ਖੜੇ ਹੁੰਦੇ ਨੇ, ਆਉਣ ਵਾਲੀਆਂ ਚੋਣਾਂ ਦੇ ਵਿੱਚ ਸ਼ਾਇਦ ਸਾਨੂੰ ਵੋਟਾਂ ਨਾ ਪੈਣ। ਗੇਮ ਸਿਰਫ ਉੱਥੋਂ ਤੱਕ ਖਤਮ ਹੋ ਗਈ ਹੈ ਇਹਨਾਂ ਲਈ। ਤਾਂ ਅੱਜ ਇਸੇ ਕਰਕੇ ਉਹ ਚਾਹੁੰਦੇ ਨੇ ਵੀ ਉਹ ਲੋਕਾਂ ਤੱਕ ਇਹ ਗੱਲ ਨਾ ਪਹੁੰਚੇ। ਤਾਂ ਜਿਹੜੇ ਜਿਹੜੀਆਂ ਆਵਾਜ਼ਾਂ ਅੱਜ ਬੋਲ ਰਹੀਆਂ ਨੇ, ਇਹਨਾਂ ਨੂੰ ਜਿਵੇਂ ਕੇਂਦਰ ਸਰਕਾਰ ਆਪਦੀ ਈਡੀ ਸੀਬੀਆਈ ਕਾਨੂੰਨ ਦੀ ਮਦਦ ਦੇ ਨਾਲ ਉਹਨਾਂ ਨੂੰ ਡਰਾਉਂਦੀ ਹੈ, ਧਮਕਾਉਂਦੀ ਹੈ, ਉਸੇ ਤਰ੍ਹਾਂ ਇਹ ਵੀ ਅੱਜ ਜਿਹੜਾ ਵਾ ਉਸ ਇਹ ਧਮਕਾਉਣ ਦੀ ਇੱਕ ਕਾਰਵਾਈ ਇਹਨੂੰ ਦੇਖ ਸਕਦੇ ਹਾਂ ਵੀ ਸਰਕਾਰ ਉਸ ਕੜੀ ਦੇ ਵਿੱਚ ਜਾ ਰਹੀ ਹੈ ਜੀ।
ਮੀਡੀਆ ਪਰਸਨ ਆ, ਮਤਲਬ ਮੇਰਾ ਆਪਣਾ ਤਜਰਬਾ ਨਿੱਜੀ ਤੌਰ ਦੇ ਉੱਤੇ ਆ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਨੂੰ ਕਈ ਵਾਰੀ ਅਸੀਂ ਕੁਐਸਚਨ ਕਰਨਾ ਤੇ ਉਹ ਜਵਾਬ ਦਿੰਦੇ ਹੁੰਦੇ ਸੀ ਜਦੋਂ ਕਿਤੇ ਸਾਡੇ ਛੋਟੇ ਸ਼ਹਿਰਾਂ ਦੇ ਵਿੱਚ ਆਉਂਦੇ ਹੁੰਦੇ ਸੀਗੇ। ਤੇ ਹੁਣ ਇਹ ਆਲਮ ਹੋ ਗਿਆ ਵੀ ਭਗਵੰਤ ਮਾਨ ਤੇ ਕਿਤੇ ਵੱਡੇ ਜਿਹੜੇ ਸਟੇਸ਼ਨ ਹੈਗੇ ਆ ਉੱਥੇ ਵੀ ਸਿੱਧੇ ਤੌਰ ਤੇ ਪੱਤਰਕਾਰਾਂ ਨੂੰ ਜਵਾਬ ਨਹੀਂ ਦਿੰਦੇ ਹੈਗੇ। ਜਿਹੜੇ ਇਹਨਾਂ ਦੇ ਲੋਕ ਸੰਪਰਕ ਵਿਭਾਗ ਦੇ ਅਧਿਕਾਰੀ ਆ ਉਹ ਤਾਲਮੇਲ ਨਹੀਂ ਕਰਵਾਉਂਦੇ, ਉਹਨਾਂ ਨੇ ਤਾਲਮੇਲ ਬਿਠਾਉਣਾ ਹੁੰਦਾ, ਮਤਲਬ ਜਿਹੜਾ ਲੀਡਰ ਆ ਤੇ ਨਾਲ ਪੱਤਰਕਾਰਾਂ ਦਾ ਟਾਈਮ ਫਿਕਸ ਕਰਨਾ ਹੁੰਦਾ, ਤੇ ਉਹ ਬਿਲਕੁਲ ਜਿਹੜੇ ਆ ਇਨਕਾਰੀ ਹੋ ਗਿਆ।
ਹੂੰ।
ਤੁਹਾਨੂੰ ਲੱਗਦਾ ਹੈ ਵੀ ਇਹ ਮਤਲਬ ਹੋਰ ਪਾਸੇ ਵੱਲ ਨੂੰ ਲੋਕਤੰਤਰ ਨੂੰ ਲੈ ਕੇ ਜਾ ਰਹੀ ਹੈ ਆਮ ਆਦਮੀ ਪਾਰਟੀ ਸਰਕਾਰ?
ਬਿਲਕੁਲ, ਅਸੀਂ ਅੱਗੇ ਵੀ ਇਹੀ ਗੱਲ ਤਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਉਦੋਂ ਵੀ ਲੋਕਾਂ ਨੂੰ ਕਿਹਾ ਸੀ ਵੀ ਅ, ਮਤਲਬ ਜਿਵੇਂ ਆਪਣੇ ਗਾਣਾ ਵੀ ਚੱਲਦਾ ਵੀ ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ। ਸਾਡੇ ਜਿਹੜੇ ਕਵੀ ਹੋਏ ਨੇ, ਲੋਕ ਕਵੀ, ਉਹਨਾਂ ਨੇ ਬਹੁਤ ਪਹਿਲਾਂ ਤੋਂ ਇਹ ਸਾਰੀਆਂ ਗੱਲਾਂ ਕਹੀਆਂ ਹੋਈਆਂ ਨੇ ਤੇ ਹੋਇਆ ਵੀ ਆਈਂ। ਜਦੋਂ ਲੋਕ ਕਾਂਗਰਸੀਆਂ ਤੇ ਅਕਾਲੀਆਂ ਤੋਂ ਅੱਕੇ ਹੋਏ ਸੀ, ਲੋਕਾਂ ਨੇ ਇਸ ਕਰਕੇ ਆਮ ਆਦਮੀ ਪਾਰਟੀ ਨਹੀਂ ਚੁਣੀ ਵੀ ਇਹ ਕੋਈ ਬਹੁਤ ਚੰਗੇ ਸੀ, ਲੋਕ ਇਸ ਕਰਕੇ ਚੁਣੇ ਨੇ ਕਿਉਂਕਿ ਉਹਨਾਂ ਨੂੰ ਹਰਾਉਣਾ ਸੀ ਲੋਕਾਂ ਨੇ। ਉਹਨਾਂ ਨੂੰ ਹਰਾ ਕੇ ਲੋਕ ਕੁਝ ਨਵਿਆਂ ਨੂੰ ਲੈ ਕੇ ਆਏ ਇੱਕ ਉਮੀਦ ਦੇ ਨਾਲ ਵੀ ਹੋ ਸਕਦਾ ਇਹ ਕੁਝ ਚੰਗਾ ਕਰਨ। ਪਰ ਅੱਜ ਦੇ ਸਮੇਂ ਦੇ ਵਿੱਚ ਨਾ ਤਾਂ ਕਿਸੇ ਤਰ੍ਹਾਂ ਦੇ ਨਾਲ ਰਿਸ਼ਵਤਖੋਰੀ, ਕਰਪਸ਼ਨ ਘਟੀ ਹੈ, ਭ੍ਰਿਸ਼ਟਾਚਾਰ ਉਵੇਂ ਹੀ ਬਕਾਇਦਾ ਉਸੇ ਤਰ੍ਹਾਂ ਨਾਲ ਚੱਲ ਰਿਹਾ ਹੈ, ਤੇ ਉਵੇਂ ਹੀ ਜਿਹੜੇ ਲੋਕਾਂ ਦੀਆਂ ਕੋਈ ਵੀ ਮੰਗਾਂ ਪੂਰੀਆਂ ਨਹੀਂ ਹੋਈਆਂ। ਹੋਇਆ ਕੀ ਹੈ?
ਹੋਇਆ ਸਿਰਫ ਇੰਨਾ ਕੁ ਹੈ ਵੀ ਅੱਜ ਮਸ਼ਹੂਰੀਆਂ ਵੱਧ ਦਿਖਣ ਲੱਗ ਗਈਆਂ ਨੇ ਸਾਨੂੰ। ਹਰ ਚੁਰਾਹੇ ਤੇ, ਹਰ ਮੋੜ ਤੇ ਉੱਤੇ ਵੱਡੀਆਂ ਵੱਡੀਆਂ ਫਲੈਕਸਾਂ ਲਾ ਦਿੱਤੀਆਂ ਗਈਆਂ ਨੇ ਵੀ ਸਾਡੇ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੇ ਭ੍ਰਿਸ਼ਟਾਚਾਰ ਖਤਮ ਕਰਤਾ, ਮੁੱਖ ਮੰਤਰੀ ਨੇ ਇੱਥੋਂ ਗੈਂਗ ਵਾਰ ਖਤਮ ਕਰਤਾ। ਸਗੋਂ ਇਸੇ ਮਹੀਨੇ ਦੇ ਵਿੱਚ, ਚੜ੍ਹਦੇ ਸਾਲ ਦੇ ਵਿੱਚ ਤੁਸੀਂ ਦੇਖ ਲਓ ਵੀ ਤਿੰਨ ਤੋਂ ਲਗਾਤਾਰ ਚੌ ਚਾਰ ਦਿਨ ਚਾਰ ਅੱਡ ਅੱਡ ਬੰਦਿਆਂ ਦੇ ਕਤਲ ਹੋਏ ਨੇ ਪੰਜਾਬ ਦੇ ਵਿੱਚ। ਤੇ ਇਸੇ ਤਰ੍ਹਾਂ ਦੇ ਨਾਲ ਜਿਹੜੀ ਹੋਰ ਮਤਲਬ ਇਸ ਤਰ੍ਹਾਂ ਦੇ ਦਾਅਵੇ ਜਿਹੜੇ ਨੇ ਵੀ ਅਸੀਂ ਲੋਕਾਂ ਨੂੰ ਨੌਕਰੀਆਂ, ਸਰਕਾਰੀ ਨੌਕਰੀਆਂ ਵੰਡਤੀਆਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ, ਅਸੀਂ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾਤੇ ਨੇ, ਵਰਲਡ ਕਲਾਸ ਖੇਡ ਗਰਾਊਂਡ ਬਣਾਤੇ ਨੇ। ਤੇ ਮਤਲਬ ਇਹ ਜਿਹੜੀਆਂ ਅਸਲ ਵਿੱਚ ਹੈ ਕੀ ਹੈ, ਸਰਕਾਰ ਆਪ ਗੁੰਮਰਾਹ ਕਰ ਰਹੀ ਹੈ ਲੋਕਾਂ ਨੂੰ ਮਸ਼ਹੂਰੀਆਂ ਦੇ ਰਾਹੀਂ, ਸਰਕਾਰ ਗੁੰਮਰਾਹ ਕਰ ਰਹੀ ਹੈ ਲੋਕਾਂ ਨੂੰ ਉਹਨਾਂ ਤੱਕ ਖਬਰਾਂ ਅੱਧੀਆਂ ਅਧੂਰੀਆਂ ਖਬਰਾਂ ਪਹੁੰਚਾ ਕੇ ਜਾਂ ਸਿਰਫ ਆਪਣੇ ਪੱਖ ਦੀਆਂ ਦੇ ਕੇ। ਹੁਣ ਉਹ ਸਰਕਾਰ ਜਿੱਥੇ ਗੁੰਮਰਾਹ ਕਰ ਰਹੀ ਹੈ, ਉਹਨਾਂ ਨੂੰ ਜਿਹੜੇ ਸਵਾਲ ਕਰ ਰਹੇ ਨੇ ਤਾਂ ਉਹਨਾਂ ਤੇ ਅੱਜ ਇਹੋ ਜਿਹੀ ਧਾਰਾ ਲਾਈ ਗਈ ਹੈ ਤਿੰਨ ਸੌ ਤਰਵੰਜਾ, ਜਿਹੜੀ ਧਾਰਾ ਲੱਗਦੀ ਉਦੋਂ ਹੁੰਦੀ ਹੈ ਵੀ ਜਦੋਂ ਤੁਸੀਂ ਕਿਸੇ ਤਰ੍ਹਾਂ ਦਾ ਕੋਈ ਵਿਦਰੋਹ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਜਾਂ ਫਿਰ ਤੁਸੀਂ ਆਰਮੀ ਦੇ ਵਿੱਚ ਮੰਨ ਲਓ ਵਿਦਰੋਹ ਦੀ ਕੋਸ਼ਿਸ਼ ਕਰ ਰਹੇ ਹੋ, ਸਟੇਟ ਦੇ ਵਿੱਚ ਲੋਕਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਨਾਲ ਆਪਾਂ ਕਹਿ ਲਈਏ ਵੀ ਅਨਰੈਸਟ ਦੀ ਕੋਸ਼ਿਸ਼ ਕਰਦੇ ਹੋ, ਵੀ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਝੂਠੀਆਂ ਕੋਈ ਖਬਰਾਂ ਪਹੁੰਚਾ ਰਹੇ ਹੋ, ਕੋਈ ਹੋਰ ਤਰ੍ਹਾਂ ਦਾ ਪਖੰਡ, ਕੋਈ ਗੁੰਮਰਾਹਕੁਨ ਚੀਜ਼ਾਂ ਜਿਹੜੀਆਂ ਲੈ ਕੇ ਜਾ ਰਹੇ ਹੋ। ਤਾਂ ਇਹ ਸਾਰਾ ਕੁਝ ਜਦੋਂ ਇਹ ਤਾਂ ਸਰਕਾਰ ਆਪ ਕਰ ਰਹੀ ਹੈ ਨਾ, ਇਹ ਲੋਕ ਤਾਂ ਸਿਰਫ ਉਹਨੂੰ ਐਕਸਪੋਜ਼ ਕਰ ਰਹੇ ਨੇ। ਐਕਸਪੋਜ਼ ਵੀ ਕਿਵੇਂ? ਸਿਰਫ ਸਵਾਲ ਪੁੱਛ ਕੇ, ਉਹ ਤੋਂ ਵੱਧ ਕੇ ਕੁਝ ਵੀ ਨਹੀਂ। ਮਤਲਬ ਇਹ ਸਵਾਲ ਪੁੱਛਣਾ ਸਾਨੂੰ ਸਾਡਾ ਸੰਵਿਧਾਨ ਜਿਹੜਾ ਹੈ ਉਹ ਅਧਿਕਾਰ ਦਿੰਦਾ ਹੈ ਵੀ ਤੁਸੀਂ ਆਪਣੇ ਜਿਹੜੇ ਲੀਡਰ ਨੇ ਉਹਨਾਂ ਨੂੰ ਸਵਾਲ ਕਰ ਸਕਦੇ ਹੋ, ਕਿਉਂਕਿ ਲੀਡਰ ਚੁਣ ਕੇ ਅਸੀਂ ਲਿਆਂਦੇ ਨੇ, ਸਾਡੇ ਟੈਕਸ ਦਾ ਪੈਸਾ ਜਿਹੜਾ ਹੈ ਉਹ ਕਰੋੜਾਂ ਰੁਪਈਏ ਖਰਚ ਹੋ ਰਿਹਾ। ਹੁਣ ਸਮੱਸਿਆ ਸਿਰਫ ਇੰਨੀ ਨਹੀਂ ਹੈ ਵੀ ਇਹਨਾਂ ਲੋਕਾਂ ਨੇ ਇੱਕ ਹੈਲੀਕਾਪਟਰ ਦੇ ਉੱਡਣ ਨੂੰ ਲੈ ਕੇ ਸਵਾਲ ਕੀਤੇ, ਸਮੱਸਿਆ ਇੱਥੇ ਖੜੀ ਹੈ ਵੀ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਰਕਾਰ ਨੂੰ ਹੜ੍ਹਾਂ ਵੇਲੇ ਐਕਸਪੋਜ਼ ਕੀਤਾ ਵੀ ਸਰਕਾਰ ਕੁਝ ਨਹੀਂ ਕਰ ਰਹੀ ਅੱਜ ਦੇ ਸਮੇਂ 'ਚ। ਇੱਕ ਝੂਠੇ ਆਪਾਂ ਕਹਿ ਲਈਏ ਵੀ ਹੜ੍ਹ ਪੀੜਤ ਬੀਬੀ ਆਪਦੀ ਹੀ ਆਮ ਆਦਮੀ ਪਾਰਟੀ ਦੀ ਖੜੀ ਕਰਕੇ ਉਹਦੇ ਹੰਝੂ ਪੂੰਝਦਾ ਹੈ ਭਗਵੰਤ ਮਾਨ। ਦੂਜੇ ਪਾਸੇ ਉਹੀ ਲੋਕ ਨੇ ਜਿਨ੍ਹਾਂ ਨੇ ਸਰਕਾਰ ਨੂੰ ਉਦੋਂ ਐਕਸਪੋਜ਼ ਕੀਤਾ ਜਦੋਂ ਸਰਕਾਰ ਜਿਹੜੇ ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਪੰਜਾਬ ਦੀ ਜੇਲ੍ਹ ਦੇ ਵਿੱਚ ਕਰ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਚੰ ਇੱਥੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜੱਜ ਨੇ ਜਸਟਿਸ ਸੰਦੀਪ ਮੌਦਗਿਲ, ਉਹਨਾਂ ਨੇ ਪੰਜਾਬ ਸਰਕਾਰ ਦੀ ਬਹੁਤ ਝਾੜ ਪਾਈ ਹੈ। ਕੋਈ ਇੱਕ ਪਰਚਾ ਦਰਜ ਸੀ ਨਸ਼ੇ ਦਾ, ਉਹ ਨਸ਼ੇ ਦੇ ਪਰਚੇ ਦੇ ਉੱਤੇ ਫੋਰੈਂਸਿਕ ਜਾਂਚ ਹੋਣੀ ਸੀ, ਲੋਕੇਸ਼ਨਾਂ ਨੂੰ ਲੈ ਕੇ ਕੁਝ ਟਰੇਸ ਹੋਣੀਆਂ ਸੀ, ਜਾਂਚ ਹੋਣੀ ਸੀ, ਤਾਂ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਹੈ ਵੀ ਸਾਡੇ ਕੋਲ ਉਸ ਜਿਹੜੀ ਜਿੱਥੇ ਉਹ ਲੈਬ ਦੇ ਵਿੱਚ ਜਾਂਚ ਹੋਣੀ ਹੈ ਉਹ ਲੈਬ ਦੇ ਵਿੱਚ ਇਕਵਿਪਮੈਂਟ ਹੈ ਨਹੀਂ ਸਾਡੇ ਕੋਲ ਖਰੀਦਣ ਨੂੰ, ਉਹ ਸੰਦ ਨਹੀਂ ਹੈਗੇ ਜਿਹਦੇ ਨਾਲ ਅਸੀਂ ਉਹ ਕਰ ਸਕੀਏ। ਤਾਂ ਉਹਨਾਂ ਨੇ ਝਾੜ ਪਾਈ ਹੈ ਵੀ ਤੁਹਾਡੇ ਕੋਲ ਕਰੋੜਾਂ ਰੁਪਈਆਂ ਦੀਆਂ ਮਸ਼ਹੂਰੀਆਂ ਲਈ ਪੈਸੇ ਹੈਗੇ ਨੇ, ਤੁਸੀਂ ਦੱਸੋ ਸਰਕਾਰ ਨੇ ਵੀ ਮਸ਼ਹੂਰੀਆਂ ਤੇ ਕਿੰਨੇ ਪੈਸੇ ਖਰਚੇ ਨੇ। ਤੇ ਨਾਲ ਦੀ ਨਾਲ ਸਰਕਾਰ ਨੇ ਜਿਹੜੀਆਂ ਗੱਡੀਆਂ ਖਰੀਦੀਆਂ ਨੇ ਪਿਛਲੇ ਸਮਿਆਂ 'ਚ, ਸਕਾਰਪੀਓ ਤੇ ਹੋਰ ਖਰੀਦੀਆਂ ਨੇ ਅੱਡ ਅੱਡ ਆਪਦੇ ਜਿਹੜੇ ਐਮ ਐਲ ਏਆਂ ਨੂੰ ਦੇਣ ਲਈ ਜਾਂ ਆਪਦੇ ਹੋਰ ਜਿਹੜੇ ਅਧਿਕਾਰੀਆਂ ਨੂੰ ਦੇਣ ਲਈ, ਉਹਨਾਂ ਤੇ ਕਰੋੜਾਂ ਰੁਪਈਏ ਕਿੱਥੋਂ ਖਰਚ ਹੁੰਦੇ ਨੇ, ਵੀ ਤੁਸੀਂ ਸਰਕਾਰੀ ਜਿਹੜੇ ਕੰਮ ਨੇ ਉਹਨਾਂ ਉੱਤੇ ਪੈਸੇ ਕਿਉਂ ਨਹੀਂ ਖਰਚ ਹੋ ਰਹੇ। ਮਤਲਬ ਇਹ ਝਾੜ ਜਿਹੜੀ ਹੈ ਇਹ ਹਾਈ ਕੋਰਟ ਤੋਂ ਪੈ ਰਹੀ ਹੈ ਤੇ ਸਾਡੀ ਸਰਕਾਰ ਜਿਹੜੀ ਉਹ ਬੇਸ਼ਰਮ ਹੈ ਇਸ ਚੀਜ਼ ਨੂੰ ਲੈ ਕੇ। ਤੇ ਅੱਜ ਸੱਚਮੁੱਚ ਲੋਕ ਜਿਹੜੇ ਨੇ ਉਹ ਸਰਕਾਰ ਤੋਂ ਤੰਗ ਨੇ, ਪਰੇਸ਼ਾਨ ਨੇ। ਸਰਕਾਰ ਚਾਹੁੰਦੀ ਹੈ ਵੀ ਉਹ ਲੋਕਾਂ ਦੇ ਅੰਦਰ ਤੰਗੀ ਪਰੇਸ਼ਾਨੀ ਹੈ ਜਿਹੜੀ ਉਹ ਇਸ ਕਰਕੇ ਉਹਨਾਂ ਨੂੰ ਪਤਾ ਹੈ ਵੀ ਕਿਉਂਕਿ ਲੋਕਾਂ ਤੱਕ ਖਬਰਾਂ ਪਹੁੰਚ ਰਹੀਆਂ ਨੇ ਸਰਕਾਰ ਦੇ ਕੁਝ ਨਾ ਕਰਨ ਦੀਆਂ, ਉਹ ਲੋਕ ਦੇਖ ਵੀ ਰਹੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਵੀ ਕੋਈ ਬਹੁਤੇ ਬਦਲਾਅ ਆਏ ਨਹੀਂ, ਤੇ ਇਸ ਕਰਕੇ ਉਹ ਆਪਣੇ ਵਿਰੁੱਧ ਜਾਂਦੀ ਹਰ ਖਬਰ ਨੂੰ ਬੰਦ ਕਰਨਾ ਚਾਹੁੰਦੇ ਨੇ, ਹਰ ਜ਼ੁਬਾਨ ਨੂੰ ਬੰਦ ਕਰਨਾ ਚਾਹੁੰਦੇ ਨੇ। ਜਿਵੇਂ ਸਾਡੇ ਆਪਾਂ ਦੇਖ ਲਈਏ ਵੀ ਮੁਲਕ ਦੇ ਵਿੱਚ ਸਭ ਤੋਂ ਵੱਧ ਤਾਕਤ ਤਾਂ ਮੋਦੀ ਸਰਕਾਰ ਕੋਲ ਹੈ ਇਸ ਵੇਲੇ, ਕੇਂਦਰ ਦੇ ਵਿੱਚ ਜਿਹੜੇ ਬੈਠੇ ਨੇ, ਉਹਨਾਂ ਨੇ ਇਸ ਦੀ ਵਰਤੋਂ ਹੋਰ ਵੀ ਹੋਰ ਭੱਦੇ ਰੂਪ 'ਚ ਕੀਤੀ ਹੋਈ ਹੈ। ਉਹਨਾਂ ਨੇ ਐਕਟਿਵਿਸਟ ਤੋਂ ਲੈ ਕੇ ਲੀਡਰ ਤੋਂ ਲੈ ਕੇ ਕੋਈ ਵੀ ਅੱਜ, ਚਾਹੇ ਉਹ ਪੀ ਐਮ ਐਲ ਏ ਦੇ ਵਿੱਚ ਤੁਸੀਂ ਅੰਦਰ ਕਰਨੇ ਹੋਣ, ਚਾਹੇ U A P A, N I A ਦੀਆਂ ਰੇਡਾਂ ਪਾ ਕੇ ਅੰਦਰ ਕਰਨੇ ਹੋਣ, ਜਿਹੜਾ ਅੱਜ ਸਰਕਾਰ ਦੇ ਵਿਰੁੱਧ ਬੋਲ ਰਿਹਾ ਉਹ ਵੀ ਅੱਜ ਉਹਨਾਂ ਨੂੰ ਅੰਦਰ ਕਰ ਰਹੇ ਨੇ ਜੇਲ੍ਹਾਂ ਦੇ ਵਿੱਚ। ਅੱਜ ਬੁਲਡੋਜ਼ਰਾਂ ਨਾਲ ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਇਸੇ ਤਰ੍ਹਾਂ ਸਾਡੀ ਸਰਕਾਰ ਜਿਹੜੀ ਹੈ, ਇਹਨਾਂ ਕੋਲ ਜਿੰਨੀ ਕੁ ਤਾਕਤ ਹੈ ਉਸੇ ਤਰ੍ਹਾਂ ਨਾਲ ਆਪਦੀ ਤਾਕਤ ਦੀ, ਪੁਲਿਸ ਦੀ, ਕਾਨੂੰਨ ਦੀ ਵਰਤੋਂ ਕਰਕੇ ਇਹ ਵੀ ਇੱਥੇ ਆਪਾਂ ਕਹਿ ਲਈਏ ਵੀ ਲੋਕਤੰਤਰ ਦੀ ਥਾਂ ਤੇ ਸਿੱਧੀ ਇੱਕ ਤਾਨਾਸ਼ਾਹੀ ਜਿਹੜੀ ਹੈ ਜਿਵੇਂ ਉਹ ਕਰ ਰਹੇ ਨੇ, ਉਸੇ ਤਰ੍ਹਾਂ ਅਸੀਂ ਤਾਂ ਇਹੀ ਕਹਿੰਦੇ ਹੁੰਦੇ ਹਾਂ ਵੀ ਕੇਜਰੀਵਾਲ ਵੀ ਛੋਟਾ ਮੋਦੀ ਹੈ, ਉਹ ਵੀ ਉਸੇ ਤਰ੍ਹਾਂ ਦੇ ਨਾਲ ਓਨੀ ਆਪਾਂ ਕਹਿ ਲਈਏ ਵੀ ਡਿਕਟੇਟਰਸ਼ਿਪ ਦੇ ਨਾਲ ਕੰਮ ਕਰਦੇ ਨੇ ਆਪਣੀ ਪਾਰਟੀ ਦੇ ਅੰਦਰ ਵੀ ਤੇ ਬਾਹਰ ਵੀ ਲੋਕਾਂ ਨੂੰ ਡੀਲ ਕਰਨ ਨੂੰ ਲੈ ਕੇ ਵੀ।
ਜੀ ਜੀ ਪ੍ਰੋਫੈਸਰ ਸਾਹਿਬ, ਤੁਸੀਂ ਥੋੜ੍ਹੀ ਜਿਹੀ ਜਾਣਕਾਰੀ ਦਿਓ। ਜਦੋਂ ਆਪਾਂ ਪਹਿਲਾਂ ਦੇਖਦੇ ਹੁੰਦੇ ਸੀਗੇ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਇਸ਼ਤਿਹਾਰ ਜਿਹੜੇ ਆ, ਉਦੋਂ ਕਹਿ ਲਓ ਵੀ ਅੱਠ ਕਾਲਮ ਬਾਈ ਦੋ ਇੰਚ ਦੇ ਮਤਲਬ ਮਸਾਂ ਛੋਟੇ ਛੋਟੇ ਇਸ਼ਤਿਹਾਰ ਥੱਲੇ ਲੱਗਦੇ ਹੁੰਦੇ ਸੀ ਪੇਪਰ ਦੇ ਪੇਜ ਦੇ ਆਖਰ ਤੇ। ਉਹ ਤੋਂ ਬਾਅਦ ਤੇ ਫਿਰ ਹੌਲੀ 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 ਫੁੱਲ ਪੇਜ ਦੇ ਫੁੱਲ ਪੇਜ ਦੇ ਵੀ ਹੁਣ ਤਾਂ ਕਈ ਕਈ ਪੇਜ ਦੇ ਮਤਲਬ ਦੋ ਦੋ ਪੇਜ ਵੀ ਇਕੱਠੇ ਕਈ ਵਾਰੀ ਜਾਂਦੇ ਆ। ਇਸ ਢੰਗ ਦੇ ਨਾਲ ਖਜ਼ਾਨਾ ਲੁਟਾਇਆ ਜਾਂਦਾ। ਨਵਾਂ ਜਿਹੜਾ ਸ਼ਬਦ ਆ ਗਿਆ ਗੋਦੀ ਮੀਡੀਆ ਦੇ ਬਰਾਬਰ ਕੇਜੀ ਮੀਡੀਆ ਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹੂੰ ਅਹ ਜਿੱਥੋਂ ਤੱਕ ਅਜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨਹੀਂ ਸੀ, ਦਿੱਲੀ ਦਾ ਬੜਾ ਰੌਲਾ ਪਾਉਂਦੇ ਹੁੰਦੇ ਸੀ। ਦਿੱਲੀ ਅਸੀਂ ਇੱਕ ਵਾਰ ਜਾਣ ਦਾ ਮੌਕਾ ਮਿਲਿਆ ਤੇ ਉੱਥੇ ਜਿਹੜੀ ਮੈਟਰੋ ਵਾਲਾ ਸਟੇਸ਼ਨ ਸੀਗਾ ਦਿੱਲੀ, ਨਿਊ ਦਿੱਲੀ ਦੇ ਨਾਲ, ਉਹਦੇ ਦੀਵਾਰਾਂ ਦੇ ਉੱਤੇ ਇੱਕੋ ਥਾਂ ਦੇ ਉੱਤੇ ਮੈਂ ਪੰਦਰਾਂ ਵੱਡੇ ਵੱਡੇ ਜਿਹੜੇ ਪੋਸਟਰ ਹੈ ਉਹ ਲੱਗੇ ਹੋਏ ਦੇਖੇ ਕੇਜਰੀਵਾਲ, ਇੱਕੋ ਹੀ ਥਾਂ ਤੇ। ਮਤਲਬ ਜਾਣੀ ਮੈਨੂੰ ਇਹ ਲੱਗਿਆ ਵੀ ਇਹ ਪੈਸੇ ਹੀ ਥੱਪੇ ਹੋਏ ਆ, ਐਡ ਤਾਂ ਇਹਨੂੰ ਕਹਿ ਨਹੀਂ ਸਕਦੇ। ਫਿਰ ਜਦੋਂ ਇੱਥੇ ਪੰਜਾਬ ਦੇ ਵਿੱਚ ਇਹਨਾਂ ਦਾ ਰੂਪ ਦੇਖਿਆ ਤਾਂ ਮੈਂ ਲੁਧਿਆਣੇ ਦੇ ਵਿੱਚ ਇੱਕ ਤਾਂ ਹੋ ਗਏ ਅਖਬਾਰਾਂ ਦੇ ਇਸ਼ਤਿਹਾਰ, ਇੱਕ ਹੋ ਗਏ ਟੀਵੀ ਦੇ ਇਸ਼ਤਿਹਾਰ।
ਹੂੰ
ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਟੀਵੀ ਚੈਨਲ ਜਿਹੜਾ ਮਰਜ਼ੀ ਲਾ ਲਓ ਤੇ ਭਗਵੰਤ ਮਾਨ ਦੀਆਂ ਐਡਸ ਉਹਨਾਂ ਸਾਰਿਆਂ ਤੇ ਨੇ ਟੀਵੀ ਦੇ ਉੱਤੇ।
ਹੂੰ
ਇੱਥੋਂ ਅੱਗੇ ਚੱਲ ਜਾਓ, ਜਿਹੜੇ ਆਹ ਲਾਉਂਦੇ ਹੈਗੇ ਫਲੈਕਸ ਬੋਰਡ, ਇਹਨਾਂ ਦੇ ਵਿੱਚ ਇੱਕ ਦਿਨ ਇੱਥੇ ਲੁਧਿਆਣੇ ਕੇਜਰੀਵਾਲ ਸਾਹਿਬ ਤੇ ਆਪਣੇ ਦੂਜੇ ਭਗਵੰਤ ਮਾਨ ਨੇ ਇੱਥੋਂ ਦੇ ਸਨਅਤਕਾਰਾਂ ਨਾਲ ਮੀਟਿੰਗ ਰੱਖੀ। ਹੁਣ ਉਹ ਸਨਅਤਕਾਰਾਂ ਦੇ ਨਾਲ ਮੀਟਿੰਗ ਰੱਖੀ ਆ, ਉਹਦਾ ਪਬਲਿਕ ਨਾਲ ਕੋਈ ਤਲਕ ਨਹੀਂ, ਨਾ ਉਸ ਮੀਟਿੰਗ ਦਾ ਕੋਈ ਆਊਟਕਮ ਦੱਸ ਰਿਹਾ ਵੀ ਮੀਟਿੰਗ ਹੋਣੀ ਹੈ।
ਆ ਜਿਹੜਾ ਲੁਧਿਆਣਾ ਫਿਰੋਜ਼ਪੁਰ ਰੋਡ ਦੇ ਉੱਤੇ ਜਿੰਨੇ ਪਿੱਲਰ ਨੇ ਨਾ ਉਸ ਬਣੇ ਹੋਏ, ਉਹ ਹਰ ਪਿੱਲਰ ਦੇ ਇੱਧਰਲੇ ਪਾਸੇ ਵੀ ਤੇ ਇੱਧਰਲੇ ਪਾਸੇ ਕੇਜਰੀਵਾਲ ਭਗਵੰਤ ਮਾਨ ਦਾ ਦੀ ਸਨਅਤਕਾਰਾਂ ਨਾਲ ਮੀਟਿੰਗ।
ਹੂੰ।
ਹੁਣ ਜੇ ਮੀਟਿੰਗ ਦੇ ਵਿੱਚ ਕੋਈ ਚੰਗਾ ਫੈਸਲਾ ਕਰਿਆ ਹੋਇਆ ਹੈ, ਸਨਅਤਕਾਰਾਂ ਦੇ ਹੱਕ 'ਚ ਕਰਿਆ ਹੋਇਆ, ਲੋਕਾਂ ਦੇ ਵਿਰੋਧ 'ਚ ਕਰਿਆ ਹੋਇਆ, ਉਹ ਵੱਖਰੀ ਗੱਲ, ਉਹਦੇ ਤੇ ਆਪਾਂ ਉਹਦੇ ਮੈਰਿਟ ਤੇ ਗੱਲ ਕਰਾਂਗੇ। ਸਿਰਫ ਇੱਕ ਮੀਟਿੰਗ ਦੇ ਇੰਨੇ ਇਸ਼ਤਿਹਾਰ, ਉਹਦਾ ਆਮ ਪਬਲਿਕ ਨਾਲ ਕੀ ਤਾਲੁਕ ਹੈ? ਜਸਟ ਇੱਕ ਚਿਹਰੇ ਤੁਹਾਡੇ ਦਿਮਾਗਾਂ ਦੇ ਵਿੱਚ ਪੱਕੇ ਫਿੱਟ ਕਰਨੇ ਆ, ਕੇਜਰੀਵਾਲ ਭਗਵੰਤ ਮਾਨ, ਕੇਜਰੀਵਾਲ ਭਗਵੰਤ ਮਾਨ, ਕੇਜਰੀਵਾਲ ਭਗਵੰਤ ਮਾਨ, ਇਹ ਚਿਹਰੇ ਫਿੱਟ ਕਰੇ ਜਾ ਰਹੇ ਆ ਲੋਕਾਂ ਦੇ ਦਿਮਾਗਾਂ 'ਚ ਵੀ ਇਹ ਨਾ ਕਿਤੇ ਫੇਡ ਹੋ ਜਾਣ। ਜਿੱਦਾਂ ਮੋਦੀ ਸਾਹਿਬ ਹਰ ਥਾਂ ਤੇ ਆਪਣਾ ਚਿਹਰਾ ਮੁੱਖ ਰੱਖਦੇ ਆ, ਕਿਤੇ ਜਾਣ ਚਾਹੇ ਉਹ ਮੇਨ ਹੁੰਦੇ ਆ, ਤੇ ਇਸੇ ਤਰ੍ਹਾਂ ਇਹ ਗੱਲ ਅਮਨ ਦੀ ਠੀਕ ਹੈ। ਅਸਲ 'ਚ ਇਹ ਛੋਟਾ ਮੋਦੀ ਇਸੇ ਕਰਕੇ ਹੀ ਲੋਕ ਕਹਿੰਦੇ ਆ ਕਿ ਇਹਦੇ ਲੱਛਣ ਦੋਵਾਂ ਦੇ ਆਪਸ 'ਚ ਕਾਫੀ ਹੱਦ ਤੱਕ ਮਿਲਦੇ ਆ, ਫਿਰਕੂਪਣੇ ਤੋਂ ਵੀ ਮਿਲਦੇ ਆ, ਤਾਨਾਸ਼ਾਹੀ ਦੇ ਪੱਖ ਤੋਂ ਵੀ ਮਿਲਦੇ ਆ, ਤੇ ਪ੍ਰੈਸ ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਛਾਏ ਰਹਿਣ ਲਈ ਵੀ ਮਿਲਦੇ ਆ, ਤੇ ਜਿਹੜੀ ਜਿਹੜੀ ਡੈਮੋਕ੍ਰੇਸੀ ਹੈ ਅੰਦਰ, ਪਾਰਟੀ ਦੇ ਅੰਦਰ ਵੀ ਤੇ ਬਾਹਰ ਵੀ, ਉਸ ਡੈਮੋਕ੍ਰੇਸੀ ਦੇ ਕਾਤਲਾਂ ਵਜੋਂ ਵੀ ਇਹਨਾਂ ਦੇ ਜਿਹੜੇ ਲੱਛਣ ਨੇ ਆਪਸ 'ਚ ਮਿਲਦੇ। ਸੋ ਇਸ ਕਰਕੇ ਇਕੱਲੇ ਅਖਬਾਰਾਂ ਦੇ ਇਸ਼ਤਿਹਾਰ ਨਹੀਂ, ਹਰ ਪਾਸੇ ਪ੍ਰਚਾਰ ਹੀ ਪ੍ਰਚਾਰ। ਫਿਰ ਜਦੋਂ ਉਹ ਮੀਟਿੰਗ ਹੋ ਗਈ ਸਨਅਤਕਾਰਾਂ ਦੀ, ਫਿਰ ਜਿਹੜੇ ਸਨਅਤਕਾਰਾਂ ਨੂੰ ਬੈਨੀਫਿਟ ਦਿੱਤੇ ਸੋ ਕਾਲਡ, ਉਹ ਸਾਰੇ ਦੇ ਸਾਰੇ ਮਜ਼ਦੂਰਾਂ ਦੇ ਹੱਕ ਖੋਹ ਕੇ ਦਿੱਤੇ। ਮਜ਼ਦੂਰਾਂ ਦਾ ਇਹ ਅੱਠ ਘੰਟਿਆਂ ਦੀ ਦਿਹਾੜੀ ਤੋਂ ਵਧਾ ਕੇ ਕਰ ਦਿੱਤੀ ਵੀ ਤੁਹਾਨੂੰ ਬਾਰਾਂ ਘੰਟੇ ਕੰਮ ਤੋਂ ਤੋਂ ਲਿਆ ਜਾ ਸਕਦਾ, ਆਹ ਕਰਿਆ ਜਾ ਸਕਦਾ, ਉਹਦੇ ਵੀ ਇਸ਼ਤਿਹਾਰ। ਜਾਣੀ ਉਹ ਕਰਦੇ ਕੀ ਨੇ? ਸੋ ਕਰਦੇ ਇਹ ਹੈ ਵੀ ਉਹ ਇੱਕ ਉਹਨਾਂ ਨੇ ਆਪਣੀ ਕਲਾਸ ਚੁਣੀ ਹੋਈ ਹੈ। ਇੱਕ ਤਾਂ ਉਹ ਜਿਹੜੀ ਹੈ ਧਾਰਮਿਕ ਨਾਰਾ ਮੋਦੀ ਵਾਲਾ ਵੀ ਅਸੀਂ ਯਾਤਰਾ ਤੇ ਕੱਢਾਂਗੇ, ਫਲਾਣਾ ਕਰਾਂਗੇ, ਉਹ ਵੀ ਕਰਨਾ, ਤੇ ਪਲੱਸ ਜਿਹੜੇ ਇਸ ਤਰ੍ਹਾਂ ਦੇ ਆਪਣੇ ਮਿੱਤਰ ਨੇ, ਸਨਅਤਕਾਰ ਮਿੱਤਰ ਨੇ, ਸਰਮਾਏਦਾਰ ਮਿੱਤਰ ਨੇ, ਉਹਨਾਂ ਨੂੰ ਅੰਨ੍ਹੇਵਾਹ ਬੈਨੀਫਿਟ ਦੇਣੇ। ਸੋ ਇਹ ਇਹਨਾਂ ਦੀ ਆਪਸ 'ਚ ਮਿਲਦੀ ਜੁਲਦੀ ਗੱਲ ਹੈ। ਤੋ ਜਦੋਂ ਤੁਸੀਂ ਉਹਨਾਂ ਨੂੰ ਬੈਨੀਫਿਟ ਦੇਣਾ ਤਾਂ ਆਮ ਜਨਤਾ ਨੂੰ ਕੁਝ ਨਹੀਂ ਦਿਓਗੇ, ਤਾਂ ਫਿਰ ਉਹਦੇ ਤੇ ਆਮ ਜਨਤਾ ਨੇ ਤਾਂ ਨਾਰਾਜ਼ਗੀ ਕਰਨੀ ਕਰਨੀ। ਉਹ ਇੱਕ ਯੂਟਿਊਬਰ ਦਾ ਮੂੰਹ ਬੰਦ ਕਰੋਗੇ, ਦੂਜਾ ਆਜੂ, ਦੂਜੇ ਦਾ ਕਰੋਗੇ, ਤੀਜਾ ਆਜੂ, ਇਹ ਤਾਂ ਆਵਾਜ਼ਾਂ ਨਿਕਲਦੀਆਂ ਹੀ ਰਹਿਣੀਆਂ ਨੇ ਤੇ ਇਹਨਾਂ ਨੂੰ ਦਬਾਇਆ ਨਹੀਂ ਜਾ ਸਕਦਾ। ਇਹ ਤਾਂ ਗੋਲੀਆਂ ਨਹੀਂ ਦਬਾ ਸਕੀਆਂ। ਦੁਨੀਆ ਭਰ ਦਾ ਇਤਿਹਾਸ ਦੱਸਦਾ ਹੈ ਵੀ ਜਦੋਂ ਵੀ ਕਿਤੇ ਜਾਬਰਾਂ ਨੇ ਇਸ ਤਰ੍ਹਾਂ ਨਾਲ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਟੈਂਪਰੇਰੀ ਹੋ ਸਕਦਾ ਕੁਝ ਸਮੇਂ ਵਾਸਤੇ ਥੋੜੀ ਬਹੁਤੀ ਚੁੱਪੀ ਆਈ ਹੋਵੇ, ਪਰ ਆਵਾਜ਼ਾਂ ਉਦੋਂ ਉੱਚੀਆਂ ਉੱਠੀਆਂ। ਸੋ ਇਹ ਤਾਂ ਉੱਠਣਗੀਆਂ ਹੀ। ਇਕੱਲੇ ਇਹ ਮਨਿੰਦਰਜੀਤ ਸਿੱਧੂ ਦਾ ਜਾਂ ਉਹਦਾ ਆਪਣੇ ਮਾਣਿਕ ਗੋਇਲ ਦਾ ਜਾਂ ਦੂਜੇ ਜਿਹੜੇ ਦਸ ਅੱਠ ਅੱਠ ਜਣੇ ਹੈਗੇ ਆ, ਉਹਨਾਂ ਦਾ ਮਸਲਾ ਨਹੀਂ ਹੈ।
ਮਿੰਟੂ ਗੁਰਸਰੀ, ਹਾਂਜੀ।
ਸਵਾਲ ਇਹ ਹੈ ਕਿ ਵੀ ਸਰਕਾਰ ਦੀ ਜਿਹੜੀ ਜਵਾਬਦੇਹੀ ਹੈ ਲੋਕਾਂ ਪ੍ਰਤੀ, ਉਹ ਜਵਾਬਦੇਹੀ ਤਾਂ ਲੋਕ ਮੰਗਦੇ ਹੀ ਮੰਗਦੇ ਆ, ਉਹ ਤਾਂ ਲੈਣੀ ਹੀ ਲੈਣੀ ਹੈ ਲੋਕਾਂ ਨੇ, ਤੇ ਇਹਦੇ ਤੋਂ ਭਗਵੰਤ ਮਾਨ ਕਦੇ ਨਹੀਂ ਭੱਜ ਸਕਦਾ। ਸੋ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ। ਅਮਨ ਤੋਂ ਪੁੱਛ ਲਓ ਹੋਰ, ਅਮਨ ਤੋਂ ਧਾਰਾਵਾਂ ਪੁੱਛ ਲਓ ਦੂਜੀਆਂ।
ਅਮਨਦੀਪ, ਆਪਾਂ ਨੂੰ ਕਰਨਾ ਕੀ ਚਾਹੀਦਾ? ਜਿਹੜੇ ਪੱਤਰਕਾਰ ਆ, ਜਿਹੜੇ ਮਤਲਬ ਜਾਂ ਯੂਟਿਊਬਰ ਕਹਿ ਲਓ, ਪੱਤਰਕਾਰ ਕਹਿ ਲਓ, ਜਿਹੜੇ ਸਵਾਲ ਕਰਦੇ, ਇਹਨਾਂ ਨੂੰ ਹੁਣ ਮਤਲਬ ਐਸ ਐਫ ਆਈ ਆਰ ਜਦੋਂ ਹੋ ਗਈ ਆ ਉਦੋਂ ਕਰਨਾ ਕੀ ਚਾਹੀਦਾ? ਤੇ ਇਹਨੂੰ ਸਾਰੇ ਸਵਾਲਾਂ ਨੂੰ ਸਮੇਟਦਿਆਂ ਹੋਇਆਂ, ਸੌਰੀ, ਸਾਰੇ ਸਵਾਲਾਂ ਨੂੰ ਸਮੇਟਦਿਆਂ ਹੋਇਆਂ ਜੋ ਤੁਸੀਂ ਹੁਣ ਕਹਿਣਾ ਚਾਹੋਗੇ, ਫਿਰ ਆਪਾਂ ਪ੍ਰੋਗਰਾਮ ਦਾ ਵੀ ਟਾਈਮ ਹੋ ਗਿਆ, ਤੇ ਉੱਤੇ ਤੁਸੀਂ ਕੋਈ ਇੱਕ ਟਿੱਪਣੀ ਦੇ ਦਿਓ।
ਅ, ਮੈਂ ਤਾਂ ਜੀ ਜੀ, ਅ, ਦੇਖੋ, ਮੈਂ ਭਾਵੇਂ ਅ, ਕਾਨੂੰਨ ਦੇ ਦਾਇਰੇ ਦੇ ਵਿੱਚ ਪ੍ਰੈਕਟਿਸ ਕਰਦੀ ਹਾਂ ਹਾਈ ਕੋਰਟ ਦੇ ਵਿੱਚ, ਅ, ਜ਼ਰੂਰ ਆਪਣੇ ਕੋਲ ਕਾਨੂੰਨੀ ਹੱਕ ਹੈਗੇ ਨੇ, ਇਹ ਝੂਠਾ ਬੇਬੁਨਿਆਦ ਪਰਚਾ ਇਹ ਰੱਦ ਹੋ ਸਕਦਾ ਹੈ ਬਿਲਕੁਲ, ਪਰ ਮੈਂ ਪਹਿਲੀ ਟੇਕ ਹਮੇਸ਼ਾ ਲੋਕਾਂ ਤੇ ਰੱਖਦੀ ਹਾਂ। ਜਿੱਡੇ ਵੱਡੇ ਪੱਧਰ ਤੇ ਸਾਨੂੰ ਜਥੇਬੰਦੀਆਂ ਦੀ ਤੇ ਆਮ ਲੋਕਾਂ ਦੀ ਹਮਾਇਤ ਮਿਲੀ ਹੈ, ਇਸ ਨੂੰ ਇਸੇ ਹਮਾਇਤ ਦੇ ਦਮ ਉੱਤੇ ਸਾਨੂੰ ਸਰਕਾਰ ਨੂੰ ਮਜਬੂਰ ਕਰਨਾ ਚਾਹੀਦਾ ਹੈ ਵੀ ਸਰਕਾਰ ਇਹ ਪਰਚੇ ਵਾਪਸ ਲਵੇ, ਇਹਨਾਂ ਜਿਹੜਾ ਝੂਠਾ ਜਿਹੜੀ ਐਫ ਆਈ ਆਰ ਹੈ ਉਹਨੂੰ ਰੱਦ ਕਰਾਵੇ। ਤਾਂ ਇਸ ਤਰ੍ਹਾਂ ਦੇ ਨਾਲ ਦੂਜਾ ਮੈਨੂੰ ਮੇਰੀ ਅਪੀਲ ਹੈ ਉਹਨਾਂ ਪੱਤਰਕਾਰਾਂ ਨੂੰ ਵੀ, ਕਿਉਂਕਿ ਇੱਥੇ ਸੈਕਟਰ ਸਤਾਰਾਂ ਦੇ ਵਿੱਚ ਇਕੱਠ ਹੋਇਆ ਸੀ ਪਿਛਲੇ ਦਿਨਾਂ ਦੇ ਵਿੱਚ, ਉੱਥੇ ਉਹਨਾਂ ਨੇ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਆਗੂ ਵੀ ਆ ਕੇ ਬੋਲ ਕੇ ਗਏ ਨੇ, ਇੱਥੇ ਸੁਖਬੀਰ ਬਾਦਲ ਆ ਕੇ ਬੋਲ ਕੇ ਗਏ ਨੇ, ਕਾਂਗਰਸੀ, ਇੱਥੋਂ ਤੱਕ ਕਿ ਭਾਜਪਾ ਦਾ ਵਿਨੀਤ ਜੋਸ਼ੀ ਹੈ ਇੱਥੋਂ ਦਾ, ਉਹ ਵੀ ਆ ਕੇ ਉਸੇ ਇਕੱਠ ਦੇ ਵਿੱਚ ਸੰਬੋਧਨ ਕੀਤਾ ਹੈ ਉਹਨਾਂ ਨੇ। ਤਾਂ ਮੇਰੀ ਤਾਂ ਅਪੀਲ ਇਹੀ ਹੈ ਵੀ ਜਿਹੜੇ ਸਿਆਸੀ ਪਾਰਟੀਆਂ ਵਾਲੇ ਨੇ ਸਿਰਫ ਆਪਦੀਆਂ ਰੋਟੀਆਂ ਸੇਕਣ ਆਉਂਦੇ ਨੇ ਵੋਟਾਂ ਦੇ ਲਈ, ਤੇ ਇਹਨਾਂ ਨੂੰ ਇਹੋ ਜਿਹੇ ਇਕੱਠਾਂ ਤੋਂ ਦੂਰ ਰੱਖਣਾ ਚਾਹੀਦਾ ਹੈ, ਇਹ ਸਾਡੀ ਮੰਚ ਦੇ ਉੱਤੇ ਆ ਕੇ ਬੋਲ ਨਾ ਸਕਣ, ਕਿਉਂਕਿ ਇਹ ਆਪ ਪ੍ਰੈਸ ਦੀਆਂ ਆਜ਼ਾਦੀਆਂ ਦੇ ਵਿਰੁੱਧ ਨੇ। ਭਾਜਪਾ ਸਰਕਾਰ ਕਾਨੂੰਨ ਲੈ ਕੇ ਆ ਰਹੀ ਹੈ ਡਾਟਾ ਪ੍ਰੋਟੈਕਸ਼ਨ ਐਕਟ, ਜਿਹਦੇ ਨਾਲ ਕਿਉਂਕਿ ਹੁਣ ਤੱਕ ਮੁੱਖ ਧਾਰਾ ਦਾ ਮੀਡੀਆ ਤਾਂ ਉਹਦੇ ਕੰਟਰੋਲ 'ਚ ਹੈ ਸਿੱਧੇ ਰੂਪ ਦੇ ਵਿੱਚ, ਪਰ ਉਹ ਚਾਹੁੰਦੇ ਨੇ ਵੀ ਜਿੰਨੇ ਸੋਸ਼ਲ ਮੀਡੀਆ ਦੇ ਉੱਤੇ ਨੈਟਵਰਕਸ ਨੇ ਉਹ ਵੀ ਸਾਡੇ ਕੰਟਰੋਲ ਦੇ ਵਿੱਚ ਹੋਣ, ਉਹ ਸਾਰੇ YouTube, Facebook ਸਾਰੇ ਕਾਸੇ ਤੇ ਲਾਗੂ ਹੋਊਗਾ। ਇਸ ਕਰਕੇ ਇਹ ਪ੍ਰੈਸ ਦੀਆਂ ਆਜ਼ਾਦੀਆਂ ਤੇ ਜਿਹੜੀ ਬਚੀ ਖੁਚੀ ਜਮਹੂਰੀਅਤ ਹੈ ਉਹਨੂੰ ਖੋਹਣ ਦੀਆਂ ਕੋਸ਼ਿਸ਼ਾਂ ਨੇ ਇਹਨਾਂ ਦੇ ਵੱਲੋਂ। ਤਾਂ ਇਸ ਕਰਕੇ ਅੱਜ ਲੜਾਈ ਸਾਡੀ ਜਿਹੜੀ ਹੈ ਇਕੱਲਾ ਇੱਕ ਪਰਚਾ ਰੱਦ ਕਰਾਉਣ ਤੱਕ ਨਹੀਂ, ਲੜਾਈ ਇੱਥੋਂ ਤੱਕ ਜਾਂਦੀ ਹੈ ਵੀ ਪ੍ਰੈਸ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਪ੍ਰੈਸ ਬਿਲਕੁਲ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ। ਸਰਕਾਰ ਵੱਲੋਂ ਕਰੋੜਾਂ ਰੁਪਈਏ ਮਸ਼ਹੂਰੀਆਂ ਦੇ ਉੱਤੇ ਖਰਚ ਜਿਹੜੇ ਕੀਤੇ ਜਾਂਦੇ ਨੇ ਉਹਨੂੰ ਲੋਕਾਂ ਦੇ ਉਹ ਬੰਦ ਹੋਣੇ ਚਾਹੀਦੇ ਨੇ, ਤੇ ਇਸ ਤਰ੍ਹਾਂ ਲੋਕਾਂ ਦੇ ਵਿੱਚ ਸਰਕਾਰ ਐਕਸਪੋਜ਼ ਹੋਣੀ ਚਾਹੀਦੀ ਹੈ। ਤੇ ਉਹ ਇਕੱਲੇ ਇੱਕ ਪਰਚੇ ਰੱਦ ਹੋਣ ਨਾਲ ਨਹੀਂ, ਪਰਚਾ ਤਾਂ ਰੱਦ ਅਸੀਂ ਹਾਈ ਕੋਰਟ ਤੋਂ ਕਰਾ ਸਕਦੇ ਹਾਂ, ਪਰ ਇਹਨੂੰ ਲੜਾਈ ਨੂੰ ਵੱਡਾ ਲੈ ਕੇ ਜਾਣਾ ਚਾਹੀਦਾ, ਲੋਕਾਂ ਨੂੰ ਸਰਕਾਰ ਨੂੰ ਐਕਸਪੋਜ਼ ਕਰਨਾ ਚਾਹੀਦਾ ਤੇ ਇਹ ਲੜਾਈ ਲੋਕਾਂ ਦੇ ਨਾਲ ਮਿਲ ਕੇ ਲੜੀ ਜਾਣੀ ਚਾਹੀਦੀ, ਕਿਉਂਕਿ ਪਰਚਾ ਜਿਹੜਾ ਹੈ ਉਹ ਸਾਡੀ ਆਵਾਜ਼ ਬਣ ਕੇ ਉਹ ਨੌਜਵਾਨ ਬੋਲਦੇ ਰਹੇ ਨੇ। ਤਾਂ ਅੱਜ ਪਰਚਾ ਸਿਰਫ ਉਹ ਦਸ ਬੰਦਿਆਂ ਤੇ ਨਹੀਂ, ਅੱਜ ਪਰਚਾ ਪੰਜਾਬ ਦੇ ਲੋਕਾਂ ਦੇ ਉੱਤੇ ਆ ਜਿਹੜਾ ਉਹ ਕੀਤਾ ਗਿਆ ਹੈ ਸਰਕਾਰ ਵੱਲੋਂ।
ਬਹੁਤ ਬਹੁਤ ਸ਼ੁਕਰੀਆ ਜੀ ਦੋਨੋਂ ਮਹਿਮਾਨਾਂ ਦਾ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।